ਅੱਜ ਬਣੀ ਆ ਉਹਨਾਂ ਦੇ ਘਰਾਂ ਚੋਂ ਜਿਹਨਾਂ ਨੂੰ ਜਸਵੰਤ ਸਿੰਘ ਜੀ ਬਾਈ ਜੀ ਜੇਈ ਸਾਹਿਬ ਦੀ ਬੇਟੀ ਹੈ, ਉਹ ਸਾਡੇ ਬੜੇ ਪਰਿਵਾਰਕ ਮੈਂਬਰ ਨੇ। ਮੇਰੇ ਫਾਦਰ ਸਾਹਿਬ ਸਰਦਾਰ ਰਣਜੀਤ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਾਛੀਵਾੜਾ, ਉਹਨਾਂ ਨਾਲ ਬੜਾ ਸਾਡਾ ਪਿਆਰ ਆ, ਉਹਨਾਂ ਦੇ ਪਰਿਵਾਰ ਦੇ ਨਾਲ। ਹਾਂਜੀ। ਹਾਏ ਰੋਜ਼ ਦੀ ਸ਼ਰਾਬ ਮਾਰੇ ਪਟਵਾਰੀ ਨੂੰ। ਵੈਸੇ ਮਾਸਟਰ ਵੀ ਬੜੇ ਸ਼ਰਾਬੀ ਹੁੰਦੇ ਨੇ। ਸੋ ਮਨਦੀਪ ਬੈਠਾ, ਮਨਦੀਪ ਭਾਵੇਂ ਘੱਟ ਪੀਂਦਾ ਪਰ ਬਾਕੀ ਮਾਸਟਰ ਵੱਧ ਪੀ ਜਾਂਦੇ ਨੇ। ਸਾਡੇ ਇੱਕ ਫੰਕਸ਼ਨ ਹੋਇਆ, ਉਹ ਮੈਨੂੰ ਕਹਿੰਦਾ ਵੀ ਇੱਥੇ ਕੀ ਪ੍ਰੋਗਰਾਮ ਹੈ? ਮੈਂ ਕਿਹਾ ਵੀ ਰਿਟਾਇਰਮੈਂਟ ਆ ਕਿਸੇ ਮਾਸਟਰ ਦੀ। ਉਹ ਕਹਿੰਦਾ ਤਾਂ ਹੀ ਕੌਲਿਆਂ ਨੂੰ ਹੱਥ ਲਾ ਲਾ ਸਾਰੇ ਤੁਰਦੇ ਨੇ। ਸੋ ਪੁਰਾਣੀਆਂ ਕਹਾਵਤਾਂ ਨੇ, 10-15 ਕੁ ਸਾਲ ਪਹਿਲਾਂ ਦੀ ਗੱਲ ਹੈ ਜਦੋਂ ਜੁਆਇਨ ਕੀਤਾ ਸੀ। ਹੁਣ ਤਾਂ ਨਵੇਂ ਮੁੰਡੇ ਆ ਗਏ ਪੁਲਿਸ ਮਹਿਕਮੇ 'ਚ ਵੀ, ਪਟਵਾਰੀਆਂ 'ਚ ਵੀ, ਸਾਰੇ ਪਾਸੇ। ਉਹ ਪਹਿਲਾਂ ਵਾਲਾ ਕੰਮ ਰਿਹਾ ਨਹੀਂ। ਹਾਂਜੀ। ਹਰ ਰੋਜ਼ ਦੀ ਸ਼ਰਾਬ ਮਾਰੇ ਪਟਵਾਰੀ ਨੂੰ, ਹੋ ਟੁੱਟੀ ਹੋਈ ਸੜਕ ਤੋੜਦੀ ਆ ਲਾਰੀ ਨੂੰ, ਓਏ ਉੱਡਦੀ ਹੋਈ ਤੂੜੀ ਵਾਲੀ ਕੰਡ ਮਾਰਦੀ, ਹਾਏ ਉੱਡਦੀ ਹੋਈ ਤੂੜੀ ਵਾਲੀ ਕੰਡ ਮਾਰਦੀ, ਉਹ ਭਾਈਆਂ 'ਚ ਜ਼ਮੀਨ ਵਾਲੀ ਵੰਡ ਮਾਰਦੀ, ਉਹ ਭਾਈਆਂ 'ਚ ਨਜਾਇਜ਼ ਹੋਈ ਵੰਡ ਮਾਰਦੀ। ਸੋ ਕਈ ਵਾਰ ਕੀ ਹੁੰਦਾ, ਮਾਂ ਪਿਓ ਦਾ ਝੁਕਾਅ ਵੀ ਇੱਕ ਪਾਸੇ ਨੂੰ ਹੋ ਜਾਂਦਾ। ਜੇ ਦੋ ਤਿੰਨ ਭਾਈ ਹੁੰਦੇ ਨੇ, ਮਾਂ ਪਿਓ ਵੀ ਇੱਕ ਪਾਸੇ ਨੂੰ ਝੁਕ ਜਾਂਦੇ ਨੇ। ਜਿਹੜਾ ਵੱਧ ਚਾਪਲੂਸੀ ਕਰਦਾ ਜਾਂ ਜਿਹਦੀ ਨੂੰਹ ਜ਼ਿਆਦਾ ਚਮਚਾ ਘੁਮਾ ਦਿੰਦੀ ਹੈ, ਕਈ ਵਾਰ ਮਾਂ ਪਿਓ ਵੀ ਐਂ ਨੂੰ ਉੱਲਰ ਜਾਂਦੇ ਨੇ। ਸੋ ਦੂਜੇ ਭਾਈਆਂ ਨਾਲ ਧੱਕਾ ਕਰ ਜਾਂਦੇ ਨੇ। ਜਾਂ ਜਿਹੜਾ ਭਾਈ ਮਾੜਾ ਮੋਟਾ ਮਿਹਨਤੀ ਹੁੰਦਾ, ਠੀਕ ਆ, ਉਹ ਕੰਮਕਾਰ ਕਰਨ ਵਾਲਾ ਹੁੰਦਾ, ਜਿਹੜਾ ਉਹਨੂੰ ਪਤਾ ਵੀ ਇਹਨੇ ਕਾਮਯਾਬ ਹੋ ਜਾਣਾ, ਤੇ ਦੂਜੇ ਲੁੱਲੜ ਹੁੰਦੇ ਨੇ, ਉਹ ਘਰੇ ਬੈਠੇ ਉਹ ਪੂਛ ਪੂਛ ਕਰਕੇ ਮਾਂ ਪਿਓ ਤੋਂ ਹਿੱਸਾ ਥੋੜਾ ਵੱਧ ਲੈ ਜਾਂਦੇ ਨੇ, ਪਰ ਫਰਕ ਪੈ ਜਾਂਦਾ ਇਹਦੇ ਨਾਲ। ਹਰ ਰੋਜ਼ ਦੀ ਸ਼ਰਾਬ ਮਾਰੇ ਪਟਵਾਰੀ ਨੂੰ, ਟੁੱਟੀ ਹੋਈ ਸੜਕ ਤੋੜਦੀ ਐ ਲਾਰੀ ਨੂੰ। ਆ ਖੋਲ ਦੀਂ ਮੈਕ ਵੀਰੇ, ਥੋੜਾ ਜਿਹਾ ਹੋਰ ਖੋਲ ਦੇ ਮੇਰੇ ਵਾਲਾ ਮੇਨ ਮੈਕ। ਉਹ ਰੋਜ਼ ਦੀ ਸ਼ਰਾਬ ਮਾਰੇ ਪਟਵਾਰੀ ਨੂੰ, ਟੁੱਟੀ ਹੋਈ ਸੜਕ ਤੋੜਦੀ ਆ ਲਾਰੀ ਨੂੰ। ਉਹ ਰੋਜ਼ ਦੀ ਸ਼ਰਾਬ ਮਾਰੇ ਪਟਵਾਰੀ ਨੂੰ, ਟੁੱਟੀ ਹੋਈ ਸੜਕ ਤੋੜਦੀ ਆ ਲਾਰੀ ਨੂੰ। ਉੱਡਦੀ ਹੋਈ ਤੂੜੀ ਵਾਲੀ ਕੰਡ ਮਾਰਦੀ, ਉੱਡਦੀ ਹੋਈ ਤੂੜੀ ਵਾਲੀ ਕੰਡ ਮਾਰਦੀ, ਉਹ ਭਾਈਆਂ ਤੇ ਜ਼ਮੀਨ ਵਾਲੀ, ਆਹੋ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ, ਭਾਈਆਂ ਤੇ ਨਜਾਇਜ਼ ਹੋਈ ਵੰਡ ਮਾਰਦੀ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ। ਹੋ ਬੈਂਕ ਦਾ ਵਿਆਜ ਡੋਬਦਾ ਏ ਜੱਟ ਨੂੰ, ਆਸ਼ਕੀ ਮਸ਼ੂਕੀ ਰੋਲਦੀ ਆ ਹੱਟ ਨੂੰ।
ਹਮੇਸ਼ਾ ਬੰਦਾ ਬੈਂਕ ਡੋਬਦਾ ਜਿਹਨੂੰ ਡੋਬਦਾ। ਸੋ ਜਿਹੜਾ ਦੁਕਾਨਦਾਰ ਦੁਕਾਨ ਤੇ ਨਹੀਂ ਬਹਿੰਦਾ, ਉਹਦਾ ਵੀ ਔਖਾ ਹੋ ਜਾਂਦਾ। ਸੋ ਜਿਹੜਾ ਦੁਕਾਨਦਾਰ, ਕਈ ਵਾਰ ਮੈਂ ਮਨਿਆਰੀ ਵਾਲੇ ਦੇਖੇ ਨੇ, ਉਂਝ ਗੁੱਟ ਫੜੀ ਜਾਣਗੇ ਜਨਾਨੀਆਂ ਦੇ ਸਮਾਨ ਦੇਣ ਲੱਗੇ ਹੀ। ਇਹ ਆਦਤ ਨਿਕਲ ਜਾਂਦੀ ਹੈ, ਦੁਕਾਨਦਾਰੀ ਵੀ ਚਲੰਤ ਹੋ ਜਾਂਦੀ ਹੈ। ਸੋ ਕਿਉਂਕਿ ਕਹਾਵਤ ਹੈ, ਹੋ ਬੈਂਕ ਦਾ ਵਿਆਜ ਡੋਬਦਾ ਏ ਜੱਟ ਨੂੰ, ਆਸ਼ਕੀ ਮਸ਼ੂਕੀ ਰੋਲਦੀ ਆ ਹੱਟ ਨੂੰ। ਬੈਂਕ ਦਾ ਵਿਆਜ ਡੋਬਦਾ ਏ ਜੱਟ ਨੂੰ, ਆਸ਼ਕੀ ਮਸ਼ੂਕੀ ਰੋਲਦੀ ਆ ਹੱਟ ਨੂੰ। ਚਾਹ ਦੇ ਵਿੱਚ ਲੋੜੋਂ ਵੱਧ ਖੰਡ ਮਾਰਦੀ, ਚਾਹ ਦੇ ਵਿੱਚ ਲੋੜੋਂ ਵੱਧ ਖੰਡ ਮਾਰਦੀ, ਭਾਈਆਂ 'ਚ ਜ਼ਮੀਨ ਵਾਲੀ, ਭਾਈਆਂ 'ਚ ਜ਼ਮੀਨ ਵਾਲੀ ਵੰਡ ਮਾਰਦੀ, ਭਾਈਆਂ 'ਚ ਜ਼ਮੀਨ ਵਾਲੀ ਵੰਡ ਮਾਰਦੀ, ਭਾਈਆਂ 'ਚ ਨਜਾਇਜ਼ ਹੋਈ ਵੰਡ ਮਾਰ। ਇੱਕ ਹੋਰ ਚੀਜ਼ ਬੜੀ ਮਾੜੀ ਹੈ, ਆਪਾਂ ਕੁੜੀ ਵਿਆਹ ਤਾਂ ਦਿੰਨੇ ਆ, ਪਰ ਪਿੱਛੋਂ ਹਾਲ ਚਾਲ ਬਾਹਲਾ ਪੁੱਛਣੋਂ ਨਹੀਂ ਹਟਦੀਆਂ ਮਾਤਾਵਾਂ। ਤੈਂ ਚਾਹ ਬਣਾ ਲਈ? ਅੱਛਾ, ਉੱਠ ਖੜੀ, ਰੋਟੀ ਖਾ ਲਈ, ਸਬਜ਼ੀ ਕੀ ਬਣਾਈ ਹੈ, ਕਿਹਦਾ ਕਿਹਦਾ ਫੋਨ ਆਇਆ ਸੀ, ਸੱਸ ਕੀ ਕਰਦੀ ਹੈ, ਪ੍ਰਾਹੁਣਾ ਕਿੱਥੇ ਗਿਆ, ਸਹੁਰਾ ਕੀ ਕਰਦਾ। ਇਹ ਬਾਹਲਾ ਭਾਈ ਜਨਾਨੀਆਂ ਆਪਣੀ ਕੁੜੀਆਂ ਦਾ ਆਪੇ ਘਰ ਖਰਾਬ ਕਰ ਦਿੰਦੀਆਂ ਬਹੁਤੀਆਂ। ਸਿਆਣੀ ਕਦੇ ਵੀ ਧੀ ਨੂੰ ਪੁੱਛਦੀ ਨਹੀਂ, ਉਹਨੂੰ ਪਤਾ ਵੀ ਜੇ ਚਿਹਰਾ ਮੂਹਰਾ ਧੀ ਦਾ ਦੱਸ ਦਿੰਦਾ ਵੀ ਇਹ ਸੁਖੀ ਆ ਕਿ ਦੁਖੀ ਆ। ਹੋ ਧੀ ਦੇ ਘਰ ਮਾਂ ਦਾ ਦਖਲ ਮਾਰਦਾ, ਹੋ ਡੁੱਬ ਜਾਂਦਾ ਪਿੱਛਾ ਤੱਕਦਾ ਜੇ ਯਾਰ ਦਾ। ਦਖਲ ਕਰ ਲੈ ਅੰਦਰੋਂ ਨਾਲੇ। ਹੋ ਧੀ ਦੇ ਘਰ ਮਾਂ ਦਾ ਦਖਲ ਮਾਰਦਾ, ਹੋ ਡੁੱਬ ਜਾਂਦਾ ਪਿੱਛਾ ਤੱਕਦਾ ਜੋ ਯਾਰ ਦਾ। ਧੀ ਦੇ ਘਰ ਮਾਂ ਦਾ ਦਖਲ ਮਾਰਦਾ, ਡੁੱਬ ਜਾਂਦਾ ਪਿੱਛਾ ਤੱਕਦਾ ਜੋ ਯਾਰ ਦਾ। ਜੋਰੂ ਤੇ ਜ਼ਮੀਨ ਵਾਲੀ ਜੰਗ ਮਾਰਦੀ, ਜੋਰੂ ਤੇ ਜ਼ਮੀਨ ਵਾਲੀ ਜੰਗ ਮਾਰਦੀ, ਹੋ ਭਾਈਆਂ ਤੇ ਜ਼ਮੀਨ ਵਾਲੀ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ, ਭਾਈਆਂ ਤੇ ਨਜਾਇਜ਼ ਹੋਈ ਵੰਡ ਮਾਰਦੀ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ। ਓ ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ, ਉਹ ਪੈਂਦੀਆਂ ਚ ਕੌਣ ਖੜਦਾ, ਉਹ ਪੈਂਦੀਆਂ ਚ ਕੌਣ ਖੜਦਾ, ਭਾਈਆਂ ਬਿਨਾਂ ਨਾ ਪਵਾਏ ਜਾਂਦੇ ਤੜਕੇ। ਪੈਂਦੀਆਂ ਚ ਕੌਣ ਖੜਦਾ, ਉਹ ਪੈਂਦੀਆਂ ਚ ਕੌਣ ਖੜਦਾ, ਭਾਈਆਂ ਬਿਨਾਂ ਨਾ ਕਰਾਏ ਜਾਂਦੇ ਖੜਕੇ। ਸੋ ਬਹੁਤ ਬਹੁਤ ਧੰਨਵਾਦ ਕਲੱਬ ਵਾਲਿਆਂ ਦਾ ਭਾਈ, ਬਹੁਤ ਮਾਣ ਹੈ। ਸੋ thank you ਜੀ ਸਾਰਿਆਂ ਨੂੰ।
ਹੋਰ ਵੀ ਔਖੇ ਹੁੰਦੇ ਨੇ। ਉਹ ਕੱਲਾ ਪੁੱਤ ਕਦੇ ਨਾ ਵਿਦੇਸ਼ ਤੋਰੀਏ, ਕਿਉਂਕਿ ਕੱਲੇ ਕੱਲੇ ਜਵਾਕ ਸੀ ਵਿਦੇਸ਼ ਕੱਟ ਤੇ, ਉਹ ਮੁੜਦੇ ਨਹੀਂ, ਮਾਪੇ ਜਾਂਦੇ ਨਹੀਂ, ਫਸ ਗਏ ਨਾ ਵਿਚਾਲੇ। ਹੋ ਕੱਲਾ ਪੁੱਤ ਕਦੇ ਨਾ ਵਿਦੇਸ਼ ਤੋਰੀਏ, ਆਜੇ ਚਿੱਟੀ ਹੋ ਜੇ ਦਾੜ੍ਹੀ ਨਾ ਠਰਕ ਪੋਰੀਏ। ਹੋ ਕੱਲਾ ਪੁੱਤ ਕਦੇ ਨਾ ਵਿਦੇਸ਼ ਤੋਰੀਏ, ਹੋ ਚਿੱਟੀ ਹੋਵੇ ਦਾੜ੍ਹੀ ਨਾ ਠਰਕ ਪੋਰੀਏ। ਸਲੌਦੀ ਵਾਲੇ ਪੱਪੂ ਸਾਂਝੀ ਕੰਧ ਮਾਰਦੀ, ਕਿਉਂਕਿ ਸਾਂਝੀ ਕੰਧ ਦਾ ਰੌਲਾ 5 ਸਾਲ ਬਾਅਦ ਪਾਈ ਜੇ, 10 ਸਾਲ ਬਾਅਦ ਪਾਈ ਜੇ, 50 ਸਾਲ ਬਾਅਦ ਪਾਈ ਜੇ, ਉਹ ਪੈਣਾ ਹੀ ਪੈਣਾ। ਹਾਂਜੀ, 1, 2, 3, 4। ਹੋ ਕੱਲਾ ਪੁੱਤ ਕਦੇ ਨਾ ਵਿਦੇਸ਼ ਤੋਰੀਏ, ਹੋ ਚਿੱਟੀ ਹੋਵੇ ਦਾੜ੍ਹੀ ਨਾ ਠਰਕ ਪੋਰੀਏ। ਕੱਲਾ ਪੁੱਤ ਕਦੇ ਨਾ ਵਿਦੇਸ਼ ਤੋਰੀਏ, ਹੋ ਚਿੱਟੀ ਹੋਵੇ ਦਾੜ੍ਹੀ ਨਾ ਠਰਕ ਪੋਰੀਏ। ਸਲੌਦੀ ਵਾਲੇ ਪੱਪੂ ਸਾਂਝੀ ਕੰਧ ਮਾਰਦੀ, ਸਲੌਦੀ ਵਾਲੇ ਪੱਪੂ ਸਾਂਝੀ ਕੰਧ ਮਾਰਦੀ। ਹੋ ਭਾਈਆਂ ਤੇ ਜ਼ਮੀਨ ਵਾਲੀ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ, ਭਾਈਆਂ ਤੇ ਨਜਾਇਜ਼ ਹੋਈ ਵੰਡ ਮਾਰਦੀ, ਭਾਈਆਂ ਤੇ ਜ਼ਮੀਨ ਵਾਲੀ ਵੰਡ ਮਾਰਦੀ।